ਕੀ ਸੁਣਨਾ ਚਾਹੁੰਦੀ ਏਂ ਤੂੰ, ਉਹ ਦੱਸ ਦੇ।
ਜੋ ਤੁਸੀਂ ਸੁਣਾਉਣਾ।
ਰਾਂਝਣਾ ਵਿਹੜੇ ਆ ਵੜ ਮੇਰੇ, ਰਾਂਝਣਾ ਵਿਹੜੇ ਆ ਵੜ ਮੇਰੇ, ਮੈਂ ਤੇਰੇ ਕੁਰਬਾਨ ਵੇ, ਵਿਹੜੇ ਆ ਵੜ ਮੇਰੇ, ਰਾਂਝਣਾ ਵਿਹੜੇ ਆ ਵੜ ਮੇਰੇ। ਭਾਵੇਂ ਜਾਣ ਭਾਵੇਂ ਨਾ ਜਾਣ ਵੇ, ਵਿਹੜੇ ਆ ਵੜ ਮੇਰੇ, ਰਾਂਝਣਾ ਵਿਹੜੇ ਆ ਵੜ ਮੇਰੇ। ਲੈ ਕੇ ਵਾਪਸ ਆਏ ਆਂ, ਕਿਉਂਕਿ ਲਾਹੌਰ ਤੋਂ ਹੀ ਪੈਦਾਇਸ਼ ਹੋਈ ਸੀ ਮਾਂ ਦੀ, ਤੇ ਉੱਥੇ ਜਾ ਕੇ ਮਾਂ ਦਾ ਘਰ ਵੇਖਿਆ ਔਰ ਮਾਂ ਦੇ ਘਰ ਜਾ ਕੇ ਇਹੋ ਜਿਹੀ ਫੀਲਿੰਗ ਆਈ ਕਿ ਇੱਥੇ ਖੇਡਦੀ ਸੀ ਉਹ, ਇੱਥੇ ਗਾਉਂਦੀ ਸੀ, ਇੱਥੇ ਉਸਤਾਦਾਂ ਕੋਲੋਂ ਸਿੱਖੀ ਸੀ ਤੇ ਇਸ ਘਰ ਦੇ ਵਿੱਚ ਕੋਈ ਖਾਸ ਰੂਹ ਹੋਵੇਗੀ। ਮੈਨੂੰ ਉੱਥੇ ਜਾ ਕੇ ਬਹੁਤ ਚੰਗਾ ਲੱਗਿਆ। ਜਿਹੜੇ ਲੋਕ ਹੁਣ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਸਿਰਫ ਇਹੋ ਹੀ ਅਰਦਾਸ ਕਰਕੇ ਆਈ ਕਿ ਇਸ ਘਰ ਨੂੰ ਸਾਂਭ ਕੇ ਰੱਖਣਾ, ਖਰਾਬ ਨਾ ਹੋਣ ਦੇਣਾ, ਕਿਉਂਕਿ ਰਹਿੰਦੀ ਦੁਨੀਆ ਤੱਕ ਮਾਂ ਦਾ ਨਾਂ ਵੀ ਇਸ ਘਰ ਦੇ ਨਾਲ ਜ਼ਿੰਦਾ ਰਹੇਗਾ। ਗੱਲਾਂ ਤੇ ਮੈਂ ਬਹੁਤ ਸਾਰੀਆਂ ਕਰ ਸਕਦੀ ਹਾਂ, ਕਿਉਂਕਿ ਬਹੁਤ ਲੰਬੀ ਉਮਰ ਦੀ ਹੋ ਗਈ ਹਾਂ, ਹੁਣ ਮੈਂ ਬੁੱਢੀ ਮਾਈ ਹੋ ਗਈ ਹਾਂ, ਮੇਰੇ ਕੋਲ ਬਹੁਤ ਢੇਰ ਹੈ ਗੱਲਾਂ ਦਾ, ਪਰ ਕੁਝ ਸੰਗੀਤ ਦੇ ਬਾਬਤ ਗੱਲਾਂ ਕਰਨ ਤੇ ਜੀ ਕਰਦਾ ਜੋ ਮੇਰਾ। ਤੁਸੀਂ ਸਾਰੇ ਸਮਝਦਾਰ ਲੋਕ, ਸਿਆਣੇ ਲੋਕ, ਪੜ੍ਹੇ ਲਿਖੇ ਲੋਕ, ਉਸਤਾਦ ਲੋਕ ਬੈਠੇ ਹੋਏ ਹੋ, ਪਰ ਸੰਗੀਤ ਦਾ ਜੋ ਹਾਲ ਹੋ ਰਿਹਾ ਹੈ, ਉਹ ਨਹੀਂ ਮੈਨੂੰ ਚੰਗਾ ਲੱਗਦਾ। ਉਹ ਮੇਰੇ ਦਿਲ ਦਾ ਬਹੁਤ ਵੱਡਾ ਦੁਖਾਂਤ ਹੈ ਕਿ ਮੈਂ ਜਿੱਥੇ ਵੀ ਜਾ ਕੇ ਦੇਖ ਰਹੀ ਹਾਂ, ਵੱਡੇ ਵੱਡੇ ਚੈਨਲਸ ਦੇ ਪ੍ਰੋਗਰਾਮ ਦੇਖਣ ਦਾ ਮੌਕਾ ਮਿਲਦਾ ਹੈ, ਉੱਥੇ ਜਾ ਕੇ ਆਪਣਾ ਸੰਗੀਤ ਜਿਹੜਾ ਸਿੱਖਿਆ ਸੀ, ਜਿਹੜਾ ਸੁਣਿਆ ਸੀ, ਉਹ ਨਹੀਂ ਲੱਭ ਰਿਹਾ, ਉਹ ਗੁਆਚ ਗਿਆ। ਵੈਸਟਰਨ ਮਿਊਜ਼ਿਕ ਦਾ ਇਨਫਲੂਐਂਸ ਸਾਡੀ ਵਿਰਾਸਤ ਨੂੰ ਖਰਾਬ ਕਰੀ ਜਾਂਦਾ। ਇੰਸਟਰੂਮੈਂਟੇਸ਼ਨ ਵੱਧ ਗਈ, ਇੰਨੀ ਜ਼ਿਆਦਾ ਇੰਸਟਰੂਮੈਂਟਸ ਪਾਣੇ ਸ਼ੁਰੂ ਕਰ ਦਿੱਤੇ ਕਿ ਸੰਗੀਤ ਗੁਆਚ ਗਿਆ, ਵਿੱਚੋਂ ਸੁਰ ਹੀ ਨਹੀਂ ਲੱਭਦੇ, ਵਿੱਚੋਂ ਬੋਲ ਹੀ ਨਹੀਂ ਲੱਭਦੇ। ਇੰਨਾ ਵਧੀਆ ਕਲਾਮ ਸਾਡੇ ਕੋਲ ਪਿਆ ਗੁਰੂਆਂ ਦਾ, ਸੰਤਾਂ ਦਾ, ਬਾਣੀ, ਇੰਨੇ ਫੇਮਸ ਰਾਈਟਰਸ ਦਾ, ਪਰ ਉੱਥੇ ਜਾ ਕੇ ਲਿਰਿਕਸ ਕੁਝ ਇਹੋ ਜਿਹੇ ਲਿਰਿਕਸ ਜਿਹੜੇ ਸੁਣਨੇ ਵੀ ਚੰਗੇ ਨਹੀਂ ਲੱਗਦੇ, ਬਰਦਾਸ਼ਤ ਹੀ ਨਹੀਂ ਹੁੰਦੇ।
ਮੈਂ ਮਾਫੀ ਚਾਹਾਂਗੀ ਕਿ ਮੈਂ ਕਹਾਂਗੀ ਕਿ ਚੈਨਲਸ ਜਿਹੜੀਆਂ ਨੇ ਸਾਡੀਆਂ, ਉਹਨਾਂ ਨੂੰ ਕੋਈ ਸੈਂਸਰਸ਼ਿਪ ਕਰਨੀ ਪਵੇਗੀ ਤਾਂ ਕਿ ਅੱਛੇ ਸੰਗੀਤ ਨੂੰ ਪ੍ਰਮੋਟ ਕੀਤਾ ਜਾਏ ਔਰ ਸੰਗੀਤ ਸੰਗੀਤ ਬਣ ਕੇ ਪੇਸ਼ ਕੀਤਾ ਜਾਏ। ਸੰਗੀਤ ਇੱਕ ਕਮਰਸ਼ੀਅਲ ਐਕਟੀਵਿਟੀ ਬਣਾ ਕੇ ਉਹਨੂੰ ਨਾ ਪੇਸ਼ ਕੀਤਾ ਜਾਏ, ਕਿਉਂਕਿ ਸੰਗੀਤ ਵਿਕਾਊ ਨਹੀਂ ਹੈ। ਸੰਗੀਤ ਹਾਸਿਲ ਕਰਨ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਉਹ ਹਰ ਇੱਕ ਕਲਾਕਾਰ ਜਾਣਦਾ ਕਿ ਕਿੰਨਾ ਉਸਤਾਦਾਂ ਕੋਲੋਂ ਰਿਆਜ਼ ਕਰਨ ਵੇਲੇ 14-14 ਘੰਟੇ ਰਿਆਜ਼ ਕਰਵਾਉਂਦੇ ਸਨ ਉਸਤਾਦ ਜੀ। ਖਾਣਾ ਪੀਣਾ ਸਭ ਭੁੱਲ ਕੇ ਉਸਤਾਦ ਕੋਲ ਬੈਠ ਕੇ ਰਿਆਜ਼ ਕਰੀਦਾ ਸੀ। ਉਹ ਜ਼ਮਾਨਾ ਹੀ ਨਹੀਂ ਰਿਹਾ, ਬੱਚੇ ਸਿੱਖਣ ਨੂੰ ਹੀ ਨਹੀਂ ਤਿਆਰ। ਇੰਨੇ ਵੱਡੇ ਵੱਡੇ ਤੁਸੀਂ ਉਸਤਾਦ ਬੈਠੇ ਹੋ ਯੂਨੀਵਰਸਿਟੀਜ਼ ਦੇ ਵਿੱਚ, ਕਲਾਸੀਕਲ ਮਿਊਜ਼ਿਕ, ਅਲੰਕਾਰ ਵੀਰ ਜੀ ਬੈਠੇ ਹੋਏ ਸਨ ਤੇ ਨਿਵੇਦਿਤਾ ਬੈਠੀ ਹੋਈ ਸੀ, ਤੇ ਮੈਂ ਕਿਹਾ ਇਹ ਤੇ ਉਸਤਾਦ ਲੋਕ ਨੇ, ਇਹਨਾਂ ਨੂੰ ਨਾਲ ਇੱਕ ਇਹ ਤਾਲੀਮ ਨਹੀਂ ਦਿੱਤੀ ਜਾ ਸਕਦੀ, ਇੱਕ ਚੈਪਟਰ ਇਹ ਵੀ ਹੋਵੇ ਕਿ ਰਾਗਾਂ ਦੀ ਨੌਲੇਜ ਤੇ ਤੁਹਾਨੂੰ ਦਿੱਤੀ ਜਾਏ, ਪਰ ਜਿਹੜੀ ਤਹਿਜ਼ੀਬ ਹੈ ਸਾਡੀ, ਉਹਦੀ ਵੀ ਕਲਾਸ ਹੋਵੇ। ਸਾਡੀ ਤਹਿਜ਼ੀਬ ਨੂੰ ਨਾ ਭੁੱਲੋ, ਸਾਡੀ ਵਿਰਾਸਤ ਬਹੁਤ ਕੀਮਤੀ ਹੈ, ਬਹੁਤ ਬਹੁਤ ਕੀਮਤੀ ਹੈ। ਸਾਡੇ ਕੋਲ ਇੰਨਾ ਕੁਝ ਗਾਉਣ ਵਾਸਤੇ ਹੈਗਾ। ਕਿਸੇ ਨੇ ਮੈਨੂੰ, ਇੱਕ ਜਰਨਲਿਸਟ ਨੇ ਇੰਟਰਵਿਊ ਲੈਂਦੇ ਹੋਏ ਪੁੱਛਿਆ ਕਿ ਤੁਸੀਂ ਕਹਿੰਦੇ ਹੋ ਕਿ ਲੋਕ ਗੀਤ ਗਾਓ, ਲੋਕ ਗੀਤ ਗਾਓ, ਤੇ ਲੋਕ ਗੀਤ ਤੇ ਸਾਰੇ ਸੁਰਿੰਦਰ ਆਂਟੀ ਗਾ ਗਏ ਨੇ। ਮੈਂ ਕਿਹਾ, ਰਾਜੇ, ਲੋਕ ਗੀਤ ਖਤਮ ਨਹੀਂ ਹੁੰਦੇ ਕਦੀ ਵੀ। ਤੁਸੀਂ ਲੱਭ ਕੇ ਦੇਖੋ, ਲੋਕ ਗੀਤ ਕਦੀ ਨਹੀਂ ਖਤਮ ਹੁੰਦੇ। ਇਹ ਤੇ ਭੰਡਾਰ ਹੈ, ਲੱਭਣ ਦੀ ਕੀਮਤ ਮਿਹਨਤ ਕਰਨੀ ਪੈਂਦੀ ਹੈ। ਉਹ ਮਿਹਨਤ ਜਿਹੜੀ ਹੈ, ਉਹ ਗੁੰਮ ਗਈ ਹੈ। ਹੁਣ ਤੇ ਸੌਖਾ ਤਰੀਕਾ ਹੈ, ਰੈਡੀਮੇਡ ਮਿਊਜ਼ਿਕ ਹੈ। ਸਟੂਡੀਓ ਵਿੱਚ ਜਾ ਕੇ ਤੁਸੀਂ ਰਿਕਾਰਡ ਕਰਦੇ ਹੋ ਆਪਣਾ ਗੀਤ, ਮਿਊਜ਼ੀਸ਼ੀਅਨਸ ਕੋਈ ਨਹੀਂ ਹੁੰਦੇ, ਉਹ ਬਾਅਦ ਵਿੱਚ ਆ ਕੇ ਤੇ ਆ ਕੇ ਮਿਊਜ਼ਿਕ ਭਰ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿ ਇਹ ਕੀ ਹੋ ਰਿਹਾ। ਸੋ ਇਹ ਜੋ ਦੁੱਖ ਦੀ ਗੱਲ ਹੈ ਜਿਹੜੀ ਹੈ, ਪਤਾ ਨਹੀਂ ਮੈਨੂੰ ਕਹਿਣੀ ਚਾਹੀਦੀ ਹੈ ਕਿ ਨਹੀਂ ਕਹਿਣੀ ਚਾਹੀਦੀ, ਪਰ ਇਹਦੇ ਵਿੱਚ ਸਾਡਾ ਵੀ ਬਹੁਤ ਵੱਡਾ ਹੱਥ ਹੈ। ਅਸੀਂ ਐਕਸੈਪਟ ਕਰ ਰਹੇ ਹਾਂ, ਉਹ ਐਕਸੈਪਟ ਨਾ ਕਰੀਏ। ਜ਼ਰੂਰ ਸੁਣਾਵਾਂਗੀ। ਕੀ ਸੁਣਨਾ ਚਾਹਨੀ ਹੈ ਤੂੰ, ਉਹ ਦੱਸ ਦੇ। ਰਾਂਝਣਾ ਵੇਹੜੇ ਆ ਵੜ ਮੇਰੇ, ਰਾਂਝਣਾ ਵੇਹੜੇ ਆ ਵੜ ਮੇਰੇ, ਮੈਂ ਤੇਰੇ ਕੁਰਬਾਨ ਵੇ, ਵੇਹੜੇ ਆ ਵੜ ਮੇਰੇ, ਰਾਂਝਣਾ ਵੇਹੜੇ ਆ ਵੜ ਮੇਰੇ। ਭਾਵੇਂ ਜਾਨ ਭਾਵੇਂ ਨਾ ਜਾਣ ਵੇ ਵਿਹੜੇ ਆਵਣ ਮੇਰੇ ਰਾਂਝਣਾ, ਵਿਹੜੇ ਆਵਣ ਮੇਰੇ।
ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ।
ਨਾ ਤੇ ਨਿਵੇਦਿਤਾ ਤੇਰਾ ਮਾਈਕ ਗਾਉਣ ਵਾਲਾ ਹੈ ਤੇ ਨਾ ਤੂੰ ਮੈਨੂੰ ਕੋਈ ਸੁਰ ਸਵਾਦ ਨਾ ਕੋਈ ਵਾਜਾ ਨਾ।
ਪਰ ਤੁਸੀਂ ਤੇ ਗਾਉਣ ਵਾਲੇ ਹੋ ਨਾ। ਇਹੀ ਤੇ ਗੱਲ ਹੋ ਰਹੀ ਹੈ ਕਿ ਹੁਣ ਗਵਾਉਣ ਵਾਲੇ ਗਵੱਈਏ ਨੇ ਜਿਨ੍ਹਾਂ ਨੂੰ ਮਸ਼ੀਨਾਂ ਗਵਾਉਂਦੀਆਂ ਨੇ, ਗਾਉਣ ਵਾਲੇ ਗਵੱਈਏ ਨਹੀਂ ਗੇ, ਤੇ ਉਹ ਤੁਸੀਂ ਹੋ। ਹੁਣ ਗਵਾਇਆ ਜਾਂਦਾ ਗਵੱਈਏ ਤੋਂ।
Thank you, thank you.
ਉਹ ਜਿਵੇਂ ਦੱਸ ਕੇ ਗਏ ਨਾ ਹਰਜੀਤ ਗੁੱਡੂ ਜੀ, ਬੜੇ ਬੜੇ ਸਾਰੇ ਤੰਤਰ ਮੰਤਰ ਨੇ ਜਿਹੜੇ ਉਹ ਗਵੱਈਏ ਨੂੰ ਗਵਾਉਂਦੇ ਨੇ, ਤੇ ਸਾਨੂੰ ਤੇ ਇੱਕੋ ਹੀ ਮੰਤਰ ਦੱਸਦੇ ਸੀ ਉਸਤਾਦ ਕਿ ਬੇਟਾ ਰਿਆਜ਼ ਕਰੋ, ਰਿਆਜ਼ ਕਰੋ। ਅਬਦੁਲ ਰਹਿਮਾਨ ਖਾਨ ਸਾਹਿਬ ਦਾ ਤੁਸੀਂ ਨਾਮ ਲਿਆ ਡੋਲੀ ਜੀ, ਪਟਿਆਲਾ ਘਰਾਣਾ ਦੇ ਸਨ ਔਰ ਅੱਧੀ ਤੋਂ ਜ਼ਿਆਦਾ ਫਿਲਮ ਇੰਡਸਟਰੀ ਉਹਨਾਂ ਦੀ ਸ਼ਾਗਿਰਦ ਹੋਈ।
ਬਿਲਕੁਲ
ਇੱਥੋਂ ਤੱਕ ਕਿ ਲਤਾ ਮੰਗੇਸ਼ਕਰ ਜੀ ਨੇ ਵੀ ਉਹਨਾਂ ਤੋਂ ਰਮਜ਼ਾਂ ਸਿੱਖੀਆਂ ਗਾਇਕੀ ਦੀਆਂ, ਪਰ ਸਾਨੂੰ ਨਹੀਂ ਪਤਾ।
ਬਿਲਕੁਲ ਬਿਲਕੁਲ। ਨਿਰਮਲਾ ਦੇਵੀ, ਨਿਰਮਲਾ ਦੇਵੀ, ਲਕਸ਼ਮੀ ਸ਼ੰਕਰ।
ਨਿਰਮਲਾ ਦੇਵੀ, ਲਕਸ਼ਮੀ, ਨਿਰਮਲਾ ਦੇਵੀ ਤਾਂ ਵਿਆਹੀ ਵੀ ਇੱਕ ਪੰਜਾਬੀ ਨੂੰ ਸੀ, Arun Ahuja, one who is the mother of Govinda. Nirmala Devi Punjab ਦੀ ਨੂੰਹ ਹੈ ਉਹ। ਕਿਹਨੂੰ ਪਤਾ ਨੇ ਇਹ ਗੱਲਾਂ? ਨਹੀਂ ਪਤਾ ਸਾਨੂੰ ਇਹ ਸਾਰਾ ਕੁਝ। ਬਹੁਤ ਸ਼ੁਕਰੀਆ ਡੋਲੀ ਜੀ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ।
Thank you.
ਤੁਸੀਂ ਕਿਹਾ ਕਿ ਲੋਕ ਗੀਤ।